ਆ ਬੱਕਰੇ ਦੀ ਮਾਂ ਨੇ ਕਿੰਨੀ ਦੇਰ ਖੈਰ ਮਨਾਉਣੀ ਆ, ਭੱਜ ਲੈ ਜਿੱਥੇ ਭੱਜਣਾ। ਦੱਸ ਦਈਏ ਕਿ ਇਹ ਅਮਰੀਕਾ ਦਾ ਪੁਲ ਜਿਹੜਾ, ਆਹ ਪੁਲ ਤੁਸੀਂ ਵੇਖ ਰਹੇ ਹੋ, ਆਖਰ ਇੱਕ ਦਿਨ ਇਸ ਨੇ ਬੰਦ ਹੋ ਹੀ ਜਾਣਾ ਹੈ। ਅਮਰੀਕਾ ਦੇ ਰਸਤੇ ਬੰਦ ਹੋ ਹੀ ਜਾਣੇ ਆ ਜਿਹੜੇ ਇਸ ਪੁਲ ਰਾਹੀਂ ਚੱਲ ਰਹੇ ਆ। ਔਰ ਦੱਸ ਦਈਏ ਕਿ ਆਹ ਮਿੱਟੀ ਦਾ ਢੇਰ ਤਾਂ ਤੁਸੀਂ ਵੇਖ ਲਿਆ, ਤਾਂ ਦੂਸਰੀ ਤਰਫ ਕਿਉਂ ਲੱਗ ਗਿਆ ਮਿੱਟੀ ਦਾ ਢੇਰ? ਕਿਉਂਕਿ ਦੂਸਰੀ ਤਰਫ ਵੀ ਪੁਲ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਆ ਗਈ ਆ। ਹੁਣ ਇਹ ਅਮਰੀਕਾ ਵਾਲਾ ਪੁਲ ਜਿਹੜਾ ਇਹ ਬੰਦ ਹੋਣਾ ਹੀ ਹੋਣਾ ਹੈ। ਤਾਂ ਸਿਆਣੇ ਕਹਿੰਦੇ ਹੁੰਦੇ ਆ ਕਿ ਬੱਕਰੇ ਦੀ ਮਾਂ ਨੇ ਕਿੰਨਾ ਕੁ ਦੇਰ ਖੈਰ ਮਨਾਉਣੀ ਆ, ਤਾਂ ਬੱਕਰੇ ਦੀ ਜਦੋਂ ਬਲੀ ਲੱਗਣੀ ਆ, ਲੱਗ ਹੀ ਜਾਣੀ ਆ। ਆਹ ਇੰਜੀਨੀਅਰ ਤੇ ਆਹ ਠੇਕੇਦਾਰ, ਇਹ ਕਿਹੜੇ ਕਿਸੇ ਨਸ਼ਾ ਤਸਕਰ ਨਾਲੋਂ ਘੱਟ ਨੇ, ਜਿਹੜੇ ਕਰੋੜਾਂ ਰੁਪਇਆ ਗਬਨ ਕਰ ਗਏ ਆ, ਜਿਨ੍ਹਾਂ ਨੂੰ ਇਹ ਆਪਣਾ ਤਜਰਬਾ ਹੀ ਨਹੀਂ ਪਤਾ ਕਿ ਸਾਡਾ ਤਜਰਬਾ ਕੀ ਆ, ਅਸੀਂ ਤਨਖਾਹਾਂ ਕਾਹਦੀਆਂ ਲੈਂਦੇ ਆ, ਅਸੀਂ ਪੈਸਾ ਕਮਾਉਂਦੇ ਕਾਹਦਾ ਆ। ਜਿਨ੍ਹਾਂ ਨੂੰ ਇਹੀ ਤਜਰਬਾ ਨਹੀਂ ਹੈ, ਤੁਸੀਂ ਦੱਸੋ ਕਿ ਉਹ ਕਿਹੜੇ ਨਸ਼ਾ ਤਸਕਰ ਨਾਲੋਂ ਘੱਟ ਹੈ। ਔਰ ਆਏ ਦਿਨ ਪੁਲ ਦੀਆਂ ਤਸਵੀਰਾਂ ਤੁਹਾਨੂੰ ਵਿਖਾਉਂਦੇ ਰਹਿੰਦੇ ਆ। ਆਹ ਅਮਰੀਕਾ ਵਾਲਾ ਪੁਲ ਤੁਸੀਂ ਵੇਖੋ ਕਿ ਇਹ ਅਮਰੀਕਾ ਵਾਲਾ ਪੁਲ ਵੀ ਹੁਣ ਬੈਠਾ ਹੀ ਲਓ, ਇਹਦਾ ਤਮਾਸ਼ਾ ਜਿਹੜਾ ਉਹ ਬਣਿਆ ਹੀ ਲਓ। ਇਹ ਇੱਕ ਨਾ ਇੱਕ ਦਿਨ ਤਮਾਸ਼ਾ ਬਣ ਜਾਣਾ ਹੈ। ਕਿੰਨਾ ਕੁ ਸਮਾਂ ਰਹਿਣਾ ਹੈ? ਅੱਧਾ ਤਾਂ ਪਹਿਲਾਂ ਬੰਦ ਕੀਤਾ ਹੋਇਆ, ਹੁਣ ਦੂਸਰੀ ਤਰਫ ਵੀ ਮਿੱਟੀ ਦਾ ਢੇਰ ਲਗਾ ਦਿੱਤਾ, ਪੱਥਰ ਲਗਾ ਦਿੱਤੇ ਆ ਔਰ ਜਿੱਥੋਂ ਬੈਠਾ ਲੱਗਦਾ ਉੱਥੇ ਥੋੜ੍ਹਾ ਜਿਹਾ ਮਟੀਰੀਅਲ ਪਾ ਦਿੱਤਾ। ਤਾਂ ਆਹ ਜੋ ਮਟੀਰੀਅਲ ਪਿਆ ਵੱਡੇ ਢੇਰ, ਇਹ ਵੱਡੇ ਢੇਰ ਜਦੋਂ ਤੋਂ ਲੈ ਕੇ ਪੁਲ ਚਾਲੂ ਹੈ, ਜਦੋਂ ਤੋਂ ਸਰਕਾਰਾਂ ਮਹੂਰਤ ਕਰਕੇ ਗਈਆਂ, ਜਦ ਤੋਂ ਲੈ ਕੇ ਮਹੂਰਤ ਹੀ ਮਿੱਟੀ ਦਾ ਕੀਤਾ ਹੋਵੇਗਾ। ਆਹ ਤੁਸੀਂ ਤਸਵੀਰਾਂ ਵੇਖੋ ਕਿ ਇਹ ਟਿੱਪਰਾਂ ਲੰਘ ਰਹੀਆਂ ਨੇ, ਭਾਰੀਆਂ ਟਿੱਪਰਾਂ ਨੇ, ਮਾਲ ਲੈ ਕੇ ਜਾ ਰਹੀਆਂ। ਔਰ ਦੱਸ ਦਈਏ ਕਿ ਲਗਭਗ 500 ਟਿੱਪਰ ਰੋਜ਼ ਦੀ ਇੱਥੋਂ ਦੀ ਗੁਜ਼ਰਦੀ ਆ। ਦੀਨਾਨਗਰ ਤੋਂ ਮੀਰਥਲ ਜਾਣ ਵਾਲਾ ਇਹ ਰੋਡ ਹੈ, ਇਹ ਇੱਕ ਹਾਈਵੇ ਬਣਿਆ। ਸਰਕਾਰ ਨੇ ਬੜੀ ਵੱਡੀ ਸਹੂਲਤ ਦਿੱਤੀ ਦੀਨਾਨਗਰ ਵਾਸੀਆਂ ਨੂੰ ਔਰ ਮੀਰਥਲ ਮੁਕੇਰੀਆਂ ਤੋਂ ਆਉਣ ਵਾਲੇ, ਜਲੰਧਰ ਆਉਣ ਵਾਲੇ ਲੋਕਾਂ ਨੂੰ, ਜੋ ਜੰਮੂ ਜਾਣ ਵਾਸਤੇ ਆਹ ਰੋਡ ਅਪਣਾਉਂਦੇ ਸੀ ਤਾਂ ਕਠੂਏ ਨੂੰ ਜਾਂਦੇ ਸੀ। ਹੁਣ ਦੱਸ ਦਈਏ ਕਿ ਆਹ ਰੋਡ ਦੀ ਸਹੂਲਤ ਹੈ ਪੁਲ ਤੱਕ ਰਹਿ ਗਈ ਆ। ਜਦੋਂ ਇਹ ਪੁਲ ਬਹਿ ਗਿਆ, ਜਦੋਂ ਇਹ ਪੁਲ ਬੰਦ ਹੋ ਗਿਆ, ਤਾਂ ਫੇਰ ਤੁਸੀਂ ਦੱਸੋ ਕਿ ਫੇਰ ਕਿੱਥੋਂ ਦੀ ਜਾਣਗੇ ਲੋਕ? ਫੇਰ ਪੁਰਾਣਾ ਪੁਲ ਜਿਹੜਾ 17 ਸਾਲਾਂ ਦਾ ਚੱਲ ਰਿਹਾ ਸੀ, ਫੇਰ ਕੀ ਉਹ ਚੱਲੇਗਾ? ਆਹ ਇੰਨੇ ਲੋਡ ਵਾਲੀਆਂ ਗੱਡੀਆਂ ਫੇਰ ਉੱਤੋਂ ਦੀ ਜੰਮੂ ਕਸ਼ਮੀਰ ਦੀ ਹੋ ਕੇ ਆਉਣਗੀਆਂ, ਫੇਰ ਉਹਨਾਂ ਦਾ ਰਸਤਾ ਕਿਹੜਾ ਹੋਵੇਗਾ? ਹੁਣ ਤੁਸੀਂ ਵੇਖੋ ਕਿ ਕਿੰਨੀ ਆਵਾਜਾਈ ਆ। ਅਜੇ ਤਾਂ ਤੁਹਾਨੂੰ ਅਸੀਂ ਕਾਰਾਂ ਤੇ ਆ ਟੈਂਪੂ ਟਰੱਕ ਹੀ ਵਿਖਾ ਰਹੇ ਆ, ਅਜੇ ਵੱਡੀਆਂ ਟਿੱਪਰਾਂ ਤਾਂ ਵਿਖਾਈਆਂ ਹੀ ਘੱਟ ਐ। ਅਸੀਂ 1 ਘੰਟਾ ਪਹਿਲਾਂ ਆ ਜਾਂਦੇ, ਤੁਹਾਨੂੰ ਸਾਰਾ ਕੁਝ ਦੱਸ ਦੇਣਾ ਸੀ। ਔਰ ਕਹਿੰਦੇ ਆ ਕਿ ਸਾਡੀਆਂ ਖਬਰਾਂ ਦਾ ਅਸਰ ਨਹੀਂ ਹੁੰਦਾ। ਅਸਰ ਤੇ ਇੱਥੋਂ ਤੱਕ ਪਹੁੰਚਾ ਦਿਆਂਗੇ ਕਿ ਇੱਕ ਵਾਰ ਗੋਡਿਆਂ ਨੂੰ ਹੱਥ ਲਾ ਲਾ ਵੇਖਣਗੇ, ਕੰਨਾਂ ਨੂੰ ਹੱਥ ਲੱਗ ਜਾਣਗੇ ਕਿ ਵਾਕਈ ਅਸੀਂ ਕੋਈ ਇੰਜੀਨੀਅਰਿੰਗ ਕਿਤੇ ਕੀਤੀ ਏ, ਅਸੀਂ ਕਿਤੇ ਠੇਕੇਦਾਰੀ ਕਰੀ ਏ। ਇਹ ਬਿਲਕੁਲ ਹੱਥ ਕੰਨਾਂ ਨੂੰ ਲਵਾ ਕੇ ਛੱਡਣੇ ਆ। ਇਹ ਵੀ ਤੁਹਾਨੂੰ ਦੱਸ ਦਈਏ ਕਿ ਮਤ ਭੁਲੇਖੇ 'ਚ ਰਹੇ ਕੋਈ ਕਿ ਅਸੀਂ ਪੈਸਾ ਕਿੱਥੇ ਖਾ ਗਏ ਆ ਤੇ ਕੀ ਹੋ ਗਿਆ। ਇੱਕ ਵਾਰ ਤਾਂ ਪੁਲ ਦੀਆਂ ਤਸਵੀਰਾਂ ਬਿਲਕੁਲ ਨੰਗੀਆਂ ਕਰਾਂਗੇ, ਬਿਲਕੁਲ ਸਾਹਮਣੇ ਲਿਆਵਾਂਗੇ ਕਿ ਇਹ ਕਿਸੇ ਨਸ਼ਾ ਤਸਕਰ ਨਾਲੋਂ ਘੱਟ ਨਹੀਂ। ਕੋਠੀਆਂ ਇਹਨਾਂ ਦੀਆਂ ਵੱਲ ਵੀ ਝਾਤ ਪੈਣੀ ਚਾਹੀਦੀ ਹੈ, ਇਹਨਾਂ ਦੀ ਬਿਲਡਿੰਗਾਂ, ਮਹਿਲ ਮੁਨਾਰਿਆਂ ਵੱਲ ਝਾਤ ਪੈਣੀ ਚਾਹੀਦੀ ਹੈ। ਤਾਂ ਜੇ 1 ਲੱਖ ਰੁਪਇਆ ਵੀ ਇਹਨਾਂ ਦੀ ਤਨਖਾਹ ਆ ਤੇ ਉਹਦੇ ਨਾਲ ਇਹਨਾਂ ਦੇ ਪੇਟ ਨਹੀਂ ਭਰੇ। ਸਿਰਫ ਆਹ ਜਿਹੜਾ ਪੈਸਾ ਗਬਨ ਕੀਤਾ ਗਿਆ, ਆਹ ਜੋ ਨੁਕਸਾਨ ਕੀਤੇ ਗਏ ਆ, ਇਸ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਵੀ ਕਿਉਂ ਆਏ ਦਿਨ ਪੁਲ ਜਿਹੜਾ ਅੱਧਾ ਬੰਦ ਹੁੰਦਾ। ਹੁਣ ਮੁੱਖ ਮੰਤਰੀ ਸਾਹਿਬ ਮਹੂਰਤ ਕਰਨ ਆਏ ਤਾਂ ਦੀਨਾਨਗਰ ਆ ਕੇ ਤਾਂ ਮਹੂਰਤ ਕਰ ਦਿੱਤਾ ਦੂਰੋਂ ਹੀ ਬੈਠ ਕੇ। ਇੱਥੇ ਤਾਂ ਆਉਂਦੇ, ਇੱਕ ਵਾਰੀ ਜਾਇਜ਼ਾ ਤਾਂ ਲੈਂਦੇ ਕਿ ਅਸੀਂ ਮਹੂਰਤ ਲੱਗੇ ਆ ਕਰਨ, ਇਹ ਕਿੱਧਰ ਨੂੰ ਜਾਣਾ ਮਹੂਰਤ ਦਾ। ਤਾਂ ਹੁਣ ਤੁਸੀਂ ਤਸਵੀਰਾਂ ਤਾਂ ਵੇਖੋ ਕਿ ਇਹ ਪੁਲ ਦੇ ਇੱਕ ਤਰਫ ਤਾਂ ਮਿੱਟੀ ਪਈ ਹੋਈ ਸੀ, ਹੁਣ ਦੂਸਰੀ ਤਰਫ ਕਿਉਂ ਪੈ ਗਈ ਹੈ? ਇਹਦਾ ਜਵਾਬਦੇਹ ਕੌਣ ਹੈ? ਵੇਖਦੇ ਆ ਕਦੋਂ ਜਵਾਬ ਮਿਲਦਾ, ਵੇਖਦੇ ਆ ਕਦੋਂ ਇਹਨਾਂ ਦੀਆਂ ਬਿਲਡਿੰਗਾਂ ਵੱਲ ਧਿਆਨ ਪੈਂਦਾ ਕਿ ਇਹਨਾਂ ਦੀਆਂ ਬਿਲਡਿੰਗਾਂ ਕਿੰਨੀਆਂ ਕਿੰਨੀਆਂ ਪੁਰਾਣੀਆਂ, ਇਹਨਾਂ ਦੀਆਂ ਬਿਲਡਿੰਗਾਂ ਕਿਉਂ ਨਹੀਂ ਬੈਠੀਆਂ, ਜਿਹੜੇ ਇਹਨਾਂ ਨੇ ਆਪਣੇ ਘਰ ਪਾਏ ਆ, ਮਹਿਲ ਮੁਨਾਰੇ ਪਾਏ ਆ ਇਹਨਾਂ ਠੇਕੇਦਾਰਾਂ ਤੇ ਇੰਜੀਨੀਅਰਾਂ ਨੇ। ਇਹਨਾਂ ਦੀਆਂ ਬਿਲਡਿੰਗਾਂ ਜਿਹੜੀਆਂ ਉਹ 50-50 ਸਾਲ ਤੇ 100-100 ਸਾਲ ਕਿਉਂ ਚੱਲ ਰਹੀਆਂ? ਹੁਣ ਆਹ ਮਿੱਟੀ ਦਾ ਦੂਸਰਾ ਢੇਰ ਹੈ। ਆਹ ਤੁਹਾਨੂੰ ਦੱਸ ਦਈਏ, ਆਹ ਵੇਖੋ, ਤੁਸੀਂ ਵੇਖ ਸਕਦੇ ਹੋ ਕਿ ਆਹ ਪੈਚ ਵਰਕ ਛੋਟਾ ਜਿਹਾ ਕਰ ਦਿੱਤਾ। ਜੇ ਡੂੰਘ ਪੈ ਜਾਂਦਾ ਤੇ ਉਹਨੂੰ ਪੈਚ ਵਰਕ ਨਾਲ ਥੋੜ੍ਹਾ ਭਰਿਆ ਜਾਣਾ। ਉਹ ਡੂੰਘ ਜਿਹੜਾ ਇਹ ਤੁਸੀਂ ਵੇਖੋ ਕਿਵੇਂ ਭਰਿਆ ਜਾਣਾ। ਆਹ ਪੱਥਰ ਲਗਾ ਦਿੱਤੇ ਆ, ਲਾਂਘਾ ਦੂਸਰੀ ਤਰਫ ਤੋਂ ਬੰਦ ਕਰ ਦਿੱਤਾ। ਔਰ ਬਿਲਕੁਲ ਤਸਵੀਰਾਂ ਤੁਹਾਡੇ ਸਾਹਮਣੇ ਆ, ਬਿਲਕੁਲ ਕਲੀਅਰ ਹੋ ਰਹੀਆਂ ਨੇ ਕਿ ਇਹ ਦੀਨਾਨਗਰ ਤੋਂ ਜਦੋਂ ਤੁਸੀਂ ਮੀਰਥਲ ਨੂੰ ਜਾਂਦੇ ਹੋ ਤਾਂ ਉਹ ਵਾਲਾ ਰੋਡ ਹੈ। ਆਹ ਪੁਲ ਇੱਕ ਤਰਫ ਤੋਂ ਪੂਰਾ ਬੰਦ ਕੀਤਾ ਹੋਇਆ, ਵੱਡੇ ਵੱਡੇ ਪੱਥਰ ਲਗਾਏ ਹੋਏ ਆ। ਅਸੀਂ ਪਹਿਲਾਂ ਵੀ ਤਸਵੀਰਾਂ ਤੁਹਾਨੂੰ ਵਿਖਾਈਆਂ, ਅਕਸਰ ਹੀ ਸਾਡੀਆਂ ਖਬਰਾਂ ਚੱਲਦੀਆਂ ਰਹਿੰਦੀਆਂ ਔਰ 2 ਦਿਨ ਪਹਿਲਾਂ ਵੀ ਅਸੀਂ ਚਲਾਈ ਸੀ ਔਰ ਅੱਜ ਵੀ ਤੁਹਾਨੂੰ ਦੱਸ ਦਈਏ ਕਿ ਫਿਰ ਇਹ ਧਮਰਾਈ ਵਾਲੀ ਅੱਪਰ ਭਰੀ ਦੁਆਬ ਨਹਿਰ ਹੈ ਔਰ ਧਮਰਾਈ ਵਾਲਾ ਪੁਲ ਹੈ ਔਰ ਇਹ ਪੁਲ ਨੂੰ ਅਮਰੀਕਾ ਵਾਲਾ ਪੁਲ ਵੀ ਕਿਹਾ ਜਾਣਾ ਹੈ, ਕਿਉਂਕਿ ਅਮਰੀਕਾ ਦੇ ਰਸਤੇ ਵੀ ਇਸੇ ਰਸਤੇ ਲੰਘ ਕੇ ਜਾਇਆ ਜਾਂਦਾ। ਹੁਣ ਲੱਗਦਾ ਕਿ ਇਹਦੀ ਵੀ ਸ਼ਾਮਤ ਆ ਗਈ। ਹੁਣ ਇਹ ਵੀ ਪੁਲ ਜਿਹੜਾ ਇਹ ਬੰਦ ਹੋਣ ਦੇ ਕਿਨਾਰੇ ਹੀ ਹੈ, ਤਾਂ ਲੋਕਾਂ ਦਾ ਲਾਂਘਾ ਜਿਹੜਾ ਉਹ ਬਿਲਕੁਲ ਬੰਦ ਹੋ ਜਾਵੇਗਾ। ਤਾਂ ਮੈਂ ਤਾਂ ਚਾਹਾਂਗਾ ਕਿ ਜਿਹਨਾਂ ਇੰਜੀਨੀਅਰਾਂ ਤੇ ਠੇਕੇਦਾਰਾਂ ਨੇ ਇਸ ਦਾ ਕੰਮ ਕੀਤਾ, ਹੁਣ ਆਹ ਪੁਰਾਣਾ ਪੁਲ ਵੇਖੋ ਤੁਸੀਂ, ਪੁਰਾਣਾ ਪੁਲ ਕੀ ਇਹ ਭਾਰ ਝੱਲ ਲਏਗਾ ਜਿਸ ਨੂੰ ਸਰਕਾਰ ਨੇ ਕੰਡਮ ਕਰ ਦਿੱਤਾ, ਜੋ ਬਿਲਕੁਲ ਖਤਮ ਕਰ ਦਿੱਤਾ? ਆਹ ਵੇਖੋ ਤੁਸੀਂ, ਇਸ ਦੇ ਉੱਤੋਂ ਦੀ ਦੁਬਾਰਾ ਆਵਾਜਾਈ ਸ਼ੁਰੂ ਹੋਣੀ ਹੈ ਜਿਸ ਦਿਨ ਇਹ ਬੰਦ ਹੋ ਗਿਆ, ਇਹ ਢਹਿ ਗਿਆ। ਮੁੱਖ ਮੰਤਰੀ ਸਾਹਿਬ, ਮਹੂਰਤ ਵਾਸਤੇ ਘੱਟ ਆਓ ਤੇ ਇੱਕ ਵਾਰ ਝਾਤ ਮਾਰਨ ਜ਼ਰੂਰ ਆਓ, ਆਪਣੇ ਬਦਲਾਅ ਦਾ ਰੰਗ ਇੱਧਰ ਜ਼ਰੂਰ ਵਿਖਾਓ। ਆਹ ਵੇਖੋ ਤੁਸੀਂ ਪੁਲ ਦੀਆਂ ਤਸਵੀਰਾਂ, ਇਹ ਅਮਰੀਕਾ ਵਾਲਾ ਪੁਲ ਵੇਖੋ ਕਿੰਨਾ ਸਮਾਂ ਕੱਢਦਾ ਹੈ। ਹੁਣ ਆਹ ਤਸਵੀਰਾਂ ਤੁਹਾਨੂੰ ਕੀ ਕਹਿੰਦੀਆਂ ਨੇ, ਤੁਸੀਂ ਕਿਵੇਂ ਵੇਖਦੇ ਹੋ? ਜਿਸ ਦਿਨ ਤੋਂ ਚਾਲੂ ਹੋਇਆ, ਜਦ ਤੋਂ ਅੱਧਾ ਬੰਦ ਕੀਤਾ ਹੋਇਆ, ਔਰ ਆਹ ਪੁਲ ਜੋ ਬੰਦ ਕੀਤਾ ਹੋਇਆ, ਇਹ ਕਦੋਂ ਚੱਲਣਾ ਹੈ? ਪੱਥਰ ਵੇਖੋ ਕਿੰਨੇ ਵੱਡੇ ਵੱਡੇ ਲਗਾ ਰੱਖੇ ਆ। ਹੁਣ ਉਸ ਤਰਫ ਵੀ ਪੱਥਰ ਲੱਗ ਗਏ ਤੇ ਲੋਕਾਂ ਲੰਘਣਾ ਕਿੱਥੋਂ ਹੈ? ਹੁਣ ਆਹ ਜਿੱਥੇ ਮਿੱਟੀ ਦਾ ਢੇਰ ਲਗਾ ਦਿੱਤਾ, ਇਹ ਕਿੰਨਾ ਕੁ ਦੇਰ, ਕਿੰਨੀ ਦੇਰ, ਇਹ ਪਤਾ ਨਹੀਂ ਕਿਹੜੀਆਂ ਸਜ਼ਾਵਾਂ ਹੋਣੀਆਂ ਇਹਨਾਂ ਇੰਜੀਨੀਅਰਾਂ ਤੇ ਠੇਕੇਦਾਰਾਂ ਨੂੰ, ਜਿਨ੍ਹਾਂ ਨੇ ਇਹ ਪੁਲ ਪਾਸ ਕੀਤਾ ਤੇ ਜਿਨ੍ਹਾਂ ਨੇ ਤਿਆਰ ਕੀਤਾ। ਇਹਦੇ ਬਾਰੇ ਅਜੇ ਕੋਈ ਜਾਇਜ਼ਾ ਨਹੀਂ ਤੇ ਕਿਹੜੇ ਐਕਸੀਅਨ ਆ ਕੇ ਇਹਦਾ ਜਾਇਜ਼ਾ ਲੈ ਕੇ ਗਏ ਸੀ ਕਿ ਓਕੇ ਹੋ ਗਿਆ ਕੰਮ, ਕਿਹਨਾਂ ਨੇ ਖਾਤਿਆਂ ਵਿੱਚ ਪੈਸੇ ਪਾ ਦਿੱਤੇ ਇਹਨਾਂ ਦਿਆਂ 'ਚ। ਹੁਣ ਇਹ ਦੇਖੋ ਤੁਸੀਂ ਕਿੰਨੇ ਪੈਸੇ ਦਾ ਗਬਨ ਨਿਕਲਦਾ, ਕਿੰਨਾ ਪੈਸਾ ਇੱਥੇ ਲੱਗਾ ਨਿਕਲਦਾ।
ਔਰ ਕਿੰਨੀ ਮਜ਼ਬੂਤੀ ਦਾ ਕੰਮ ਹੋਇਆ ਨਿਕਲਦਾ। ਹੁਣ ਇਹ ਤਸਵੀਰਾਂ ਤੁਹਾਡੇ ਸਾਹਮਣੇ ਆ ਔਰ ਦੀਨਾਨਗਰ ਤੋਂ ਮੀਰਥਲ ਮੁਕੇਰੀਆਂ ਨੂੰ ਜਾਣ ਵਾਲਾ ਰੋਡ ਆ, ਹਾਈਵੇ ਨਵਾਂ ਬਣਿਆ, ਇਹ ਉਸ ਦਾ ਰੋਡ ਆ। ਹੁਣ ਇਹ ਤਸਵੀਰਾਂ ਜਦੋਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਆਂ ਤਾਂ ਕਮੈਂਟ ਜ਼ਰੂਰ ਕਰਨਾ ਤੁਸੀਂ ਕਿ ਇਹ ਕਿੰਨਾ ਸਮਾਂ ਹੋਰ ਚੱਲੇਗਾ, ਇਹ ਚੱਲੇਗਾ ਜਾਂ ਨਹੀਂ ਚੱਲੇਗਾ, ਇਹ ਬੰਦ ਹੋਵੇਗਾ, ਕਦੋਂ ਤੱਕ ਬੰਦ ਹੋਣ ਦੇ ਆਸਾਰ ਹੋ ਗਏ ਆ। ਤੇ ਇੱਕ ਤਾਂ ਆਸ ਲੱਗਦੀ ਆ ਕਿ ਇਹ ਚੱਲਣਾ ਕਦੋਂ ਆ, ਇਹਦੀ ਆਸ ਲੱਗ ਰਹੀ ਆ, ਬੰਦ ਕਦੋਂ ਹੋਣਾ। ਇਹ ਤੁਹਾਨੂੰ ਕਿਆਫੇ ਅਸੀਂ ਦੱਸਦੇ ਆ ਕਿ ਕਿਆਫੇ ਆ ਲੱਗ ਰਹੇ ਆ ਕਿ ਇਹ ਬੰਦ ਕਦੋਂ ਹੋਣਾ। ਕੁਝ ਲੋਕ ਇਹੀ ਡਿਮਾਂਡ ਕਰ ਰਹੇ ਕਿ ਬੰਦ ਹੋਣਾ ਚਾਹੀਦਾ ਔਰ ਇਹ ਘਪਲਾ ਜਿਹੜਾ ਬਾਹਰ ਆਉਣਾ ਚਾਹੀਦਾ। ਸਾਲ 2 ਸਾਲ ਦੇ ਵਿੱਚ ਵਿੱਚ ਇਹ ਪੁਲ ਮਿੱਟੀ ਹੋ ਗਿਆ। ਹੁਣ ਕਿੰਨਾ ਸਮਾਂ ਹੋਰ ਲੋਕ ਇੰਤਜ਼ਾਰ ਕਰਨਗੇ, ਜਦੋਂ ਕੋਈ ਗੱਡੀਆਂ ਬੱਚਿਆਂ ਦੀਆਂ ਸਕੂਲਾਂ ਵਾਲੀਆਂ ਬੱਸਾਂ ਤੱਕ ਐਸ ਦੇ ਉੱਤੋਂ ਦੀ ਜਾ ਰਹੀ, ਸਾਰੀਆਂ ਬੱਸਾਂ ਬਿਲਕੁਲ ਉੱਤੋਂ ਦੀ ਜਾਂਦੀਆਂ ਨੇ ਔਰ ਡਿੱਗਣ ਦੇ ਆਸਾਰ ਬਣੇ ਰਹਿੰਦੇ ਆ। ਹੁਲਾਰੇ ਖਾਂਦਾ ਪੁਲ ਔਰ ਵਹਿੰਦਾ ਜਾ ਰਿਹਾ, ਦਿਨ ਸੋ ਦਿਨ ਇੱਕ ਸਾਈਡ ਦੂਸਰੀ ਸਾਈਡ ਬੰਦ ਕਰਦੀ ਜਾ ਰਹੀ ਆ ਲਗਾਤਾਰ, ਇੱਧਰ ਦੀ ਬੰਦ, ਕਦੀ ਉੱਧਰ ਦੀ ਬੰਦ ਕਰ ਦਿੱਤਾ।